ਰਿਸ਼ਤੇ ਤਾਰ-ਤਾਰ ਹੋਏ ਪਏ ਨੇ, ਕੋਈ ਕਿੱਧਰ ਨੂੰ ਚੱਲਿਆ, ਕੋਈ ਕਿੱਧਰ ਨੂੰ ਚੱਲਿਆ, ਸਮਝ ਨਹੀਂ ਆ ਰਿਹਾ। ਸੋ ਰਿਸਪੈਕਟ ਕਰਿਆ ਕਰੋ। ਹਰ ਇੱਕ ਰਿਸ਼ਤੇ ਨੂੰ ਇੱਕ ਨਹੀਂ ਸਮਝੀਦਾ ਹੁੰਦਾ ਵੀ ਇੱਕੋ ਹੀ ਹੈ। ਇੱਕ ਕਮੈਂਟ ਆ ਰਿਹਾ ਜੀ, ਮੈਂ ਪੜ੍ਹਨ ਦੀ ਕੋਸ਼ਿਸ਼ ਕਰੂੰਗੀ। ਸਭ ਫਿਲਮਾਂ ਦਾ ਅਸਰ ਹੈ, ਜੋ ਦੇਖਾਂਗੇ ਉਹੀ ਸਿੱਖਾਂਗੇ। ਘਰਦਿਆਂ ਨੂੰ ਵੀ ਬੱਚਿਆਂ ਨੂੰ ਵੀ ਪੁੱਛਣਾ ਚਾਹੀਦਾ। ਅੱਜ ਕੱਲ੍ਹ ਮਾਂ ਪਿਓ ਧਿਆਨ ਨਹੀਂ ਦਿੰਦੇ, ਰੂਮ ਅਲੱਗ-ਅਲੱਗ ਬਣਾ ਦਿੱਤੇ ਨੇ, ਬੱਚਿਆਂ ਨੂੰ ਫੋਨ ਲੈ ਕੇ ਦੇ ਦਿੱਤੇ ਨੇ। ਔਰ ਹਾਂ, ਬਿਲਕੁਲ ਜੀ, ਗੱਲ ਇਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਫੋਨ ਲੈ ਕੇ ਦੇ ਦਿੱਤੇ ਨੇ। ਹੁਣ ਆਫਟਰ ਲੋਕਡਾਊਨ, ਲੋਕਡਾਊਨ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਸਟੱਡੀ ਆਨਲਾਈਨ ਹੋ ਗਈ, ਹੁਣ ਬੱਚੇ WhatsApp ਗਰੁੱਪਾਂ ਤੇ ਮੈਸੇਜ ਕਰਦੇ ਆ, ਉੱਥੋਂ ਗੱਲਾਂ ਬਾਤਾਂ ਕਰਦੇ ਆ। ਹੁਣ ਮੈਨੂੰ ਲੱਗਦਾ ਨਹੀਂ ਵੀ ਕਿਤਾਬਾਂ ਰਾਹੀਂ ਬੱਚੇ ਪੜ੍ਹਦੇ ਆ, ਸਾਰਾ ਹੀ ਇਹਨਾਂ ਦਾ ਗੂਗਲ ਤੇ ਪੜ੍ਹਨ ਲੱਗ ਗਏ, ਫੋਨਾਂ ਤੇ ਪੜ੍ਹਾਈਆਂ ਕਰਨ ਲੱਗ ਗਏ, ਤੇ ਆਦਤ ਹੀ ਅਸੀਂ ਉਸ ਤਰੀਕੇ ਦੀ ਪਾਤੀ ਹੈ। ਤੇ ਬੱਚੇ ਗਲਤ ਚੀਜ਼ਾਂ ਵੀ ਕਰਦੇ ਨੇ ਜਦੋਂ ਅਸੀਂ ਫੋਨ ਟਾਈਮ ਤੇ ਦੇਣਾ ਉਹਨਾਂ ਨੂੰ ਸ਼ੁਰੂ ਕਰਤਾ। ਠੀਕ ਹੈ, ਤੁਸੀਂ ਸਿੱਖੋ, ਜੋ ਵੀ ਕਰੋ, ਪਰ ਮਾਂ-ਬਾਪ ਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ ਵੀ ਤੁਹਾਡਾ ਬੱਚਾ ਕੀ ਕਰ ਰਿਹਾ, ਤੁਹਾਡਾ ਬੱਚਾ ਅੱਧੀ ਰਾਤ ਨੂੰ ਫੋਨ ਚਲਾ ਰਿਹਾ, ਉਹ ਕਿਸ ਪਰਪਸ ਲਈ ਚਲਾ ਰਿਹਾ। ਕਿਉਂਕਿ ਜਦੋਂ ਬੱਚਾ ਛੋਟੀ ਉਮਰ ਦਾ, ਐਟਲੀਸਟ ਅਠਾਰਾਂ ਸਾਲ ਤੱਕ ਤਾਂ ਤੁਸੀਂ ਉਹਦੇ ਤੇ ਨਿਗਾਹ ਰੱਖੋ। ਬਾਰਾਂ ਤੋਂ ਅਠਾਰਾਂ ਸਾਲ ਤੱਕ ਤੁਸੀਂ ਦੇਖੋ ਕਿ ਬੱਚਾ ਕੀ ਕਰ ਰਿਹਾ। ਉਹ ਪੀਕ ਪੁਆਇੰਟ ਆ, ਬੱਚੇ ਦੀ ਪੜ੍ਹਾਈ ਦਾ ਟਾਈਮ ਹੁੰਦਾ ਹੈ। ਉਦੋਂ ਤੁਸੀਂ ਸਾਂਭ ਲਿਆ ਤਾਂ ਸਾਂਭ ਲਿਆ, ਨਹੀਂ ਬੱਚਾ ਹੱਥੋਂ।